ਤੇ ਪਿਆਰਿਓ, ਭਾਈ ਸਾਹਿਬ ਜੀ ਕਹਿੰਦੇ, ਸੱਚੇ ਪਾਤਸ਼ਾਹ ਕਿਰਪਾ ਰੱਖਿਓ, ਮੇਰਾ ਆਵਾ ਪੱਕਾ ਨਿਕਲੇ। ਮਹਾਰਾਜ ਕਹਿੰਦੇ, ਭਾਈ ਬੁੱਧੂ, ਆਪਣੇ ਘਰ ਜਾ, ਜਾ ਕੇ ਸੰਗਤਾਂ ਇਕੱਤਰ ਕਰਕੇ ਤੇ ਸੰਗਤਾਂ ਨੂੰ ਭੋਜਨ ਪ੍ਰਸ਼ਾਦਾ ਛਕਾ। ਆਖੋ ਸਤਨਾਮ। ਲੰਗਰ ਲਾ ਦੇ। ਮਹਾਨਤਾ ਤੇ ਬੜੀ ਹੈ ਲੰਗਰ ਦੀ, ਉੱਥੇ ਤੱਕ ਮਹਾਨਤਾ ਜੇ ਲੰਗਰ ਗੁਰੂ ਕਾ ਰਵੇ। ਆਖੋ ਸਤਨਾਮ। ਲੰਗਰ ਗੁਰੂ ਦਾ ਹੋਵੇ। ਕਹਿੰਦੇ ਲੰਗਰ ਲਾ, ਸੰਗਤਾਂ ਨੂੰ ਭੋਜਨ ਪ੍ਰਸ਼ਾਦਾ ਛਕਾ, ਸੰਗਤਾਂ ਦੀ ਸੇਵਾ ਕਰੋ। ਕਹਿੰਦੇ ਮਹਾਰਾਜ ਸਤ ਬਚਨ, ਆਪੇ ਲੱਤ ਜੋ ਕਰ ਜਾ, ਗੁਰੂ ਨਾਨਕ ਭਲੀ ਕਰਨਗੇ। ਭਾਈ ਬੁੱਧੂ ਗਿਆ, ਆਪਣੇ ਘਰ ਜਾ ਕੇ ਉਹਨੇ ਬੜੀਆਂ ਸੁੰਦਰ ਰਸਤਾਂ ਇਕੱਤਰ ਕੀਤੀਆਂ ਤੇ ਬੜਾ ਸੁੰਦਰ ਭੋਜਨ ਤਿਆਰ ਕਰਵਾਇਆ, ਗੁਰੂ ਕਾ ਲੰਗਰ ਤਿਆਰ ਕਰਵਾਇਆ, ਸੰਗਤਾਂ ਨੂੰ ਸੁਨੇਹਾ ਲਾਇਆ। ਜਿਵੇਂ ਆਪਾਂ ਘਰ ਲੈ ਕੇ ਜਾਂਦੇ ਮਹਾਰਾਜ ਨੂੰ, ਕਈ ਵਾਰੀ ਆਪਾਂ ਥੋੜੇ ਘਰਾਂ 'ਚ ਹੀ ਸੱਦਾ ਪੱਤਰ ਦਿੰਦੇ, ਕਈ ਵਾਰੀ ਸਾਰੇ ਨਗਰ 'ਚ ਦਿੰਦੇ, ਕਈ ਵਾਰੀ ਰਿਸ਼ਤੇਦਾਰਾਂ ਨੂੰ ਵੀ ਬੁਲਾ ਲੈਂਦਾ ਬੰਦਾ। ਭਾਵ ਸੋਚ ਇਹ ਹੋਵੇ ਅੰਦਰ ਕਿ ਆਪਾਂ ਸੰਗਤਾਂ ਦੀ ਸੇਵਾ ਕਰਨੀ। ਹੁਣ ਅੱਜ ਆਪਾਂ ਲੰਗਰ ਤੇ ਲਾਉਂਦੇ ਹਾਂ, ਪ੍ਰਸ਼ਾਦਾ ਤੇ ਛਕਾਉਂਦਾ ਹਰ ਕੋਈ, ਪਰ ਸਾਡਾ ਇਹ ਹੈ ਵੀ ਜਿਹੜੀ ਅਸੀਂ ਗੱਲ ਕਮਾਉਣੀ ਹੁੰਦੀ ਹੈ, ਜਿਹਤੋਂ ਪ੍ਰਾਪਤ ਕਰਨਾ, ਉਹਦੀ ਹਜ਼ੂਰੀ 'ਚ ਤੇ ਸਾਡੇ ਕੋਲੇ ਇੱਕ ਹਫ਼ਤਾ ਸਹਿਜ ਪਾਠ ਹੋਵੇ, ਤਿੰਨ ਦਿਨਾਂ 'ਚ ਅਖੰਡ ਪਾਠ ਹੁੰਦਾ, ਸਾਡੇ ਕੋਲੇ ਇੱਕ ਮਿੰਟ ਨਹੀਂ ਖੜਨ ਦਾ। ਤੇ ਜਿੱਦਣ ਭੋਗ ਪੈਣਾ, ਰਿਸ਼ਤੇਦਾਰਾਂ ਨੇ ਆਉਣਾ, ਸਾਰੀ ਦਿਹਾੜੀ ਮੇਨ ਦਰਵਾਜ਼ੇ ਤੇ ਖੜੇ ਦੀ ਲੰਘ ਜਾਂਦੀ ਹੈ। ਆਖੋ ਸਤਨਾਮ। ਕਿਉਂ? ਕੋਈ ਵਾਹ ਚਾਹੀਦੀ ਹੈ, ਵਡਿਆਈ ਚਾਹੀਦੀ ਹੈ। ਇਹ ਵਡਿਆਈਆਂ ਥੋੜੇ ਪਲਾਂ ਦੀਆਂ ਨੇ ਪਿਆਰਿਓ, ਥੋੜੇ ਮਿੰਟਾਂ ਦੀਆਂ ਨੇ। ਆ ਹੁਣੇ ਭਾਈ ਸਾਹਿਬ ਜੀ ਪੜ੍ਹ ਰਹੇ ਸੀ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਮੇਰਾ ਸਤਿਗੁਰ ਬਹੁਤ ਵੱਡਾ ਹੈ, ਸਤਿਗੁਰ ਵੱਡਾ ਕਰ ਸਲਾਹੀਏ ਜਿਸ ਵਿੱਚ ਵੱਡੀਆਂ ਵਡਿਆਈਆਂ। ਵਡਿਆਈ ਉਹਦੀ ਗਾ ਤੇ ਉਹਦੀ ਕਰ। ਮਹਾਰਾਜ ਜੀ ਕਹਿੰਦੇ ਉਹਦੀ ਖੁਸ਼ੀ ਲੈ, ਲੋਕਾਂ ਦੀ ਖੁਸ਼ੀ ਥੋੜੇ ਸਮੇਂ ਦੀ ਹੈ। ਇਹਨਾਂ ਨੇ ਤੇ ਸਭ ਕੁਝ ਖਾ ਪੀ ਕੇ ਛਕ ਕੇ ਜਾਂਦਿਆਂ ਫਿਰ ਕੋਈ ਨਾ ਕੋਈ ਘਾਟ ਕਮੀ ਇੱਕ ਅੱਧੀ ਕੱਢ ਹੀ ਜਾਣੀ। ਆਖੋ ਸਤਨਾਮ। ਇਹ ਤੇ ਇਹੋ ਜਿਹਾ ਹੀ ਸਿਸਟਮ ਗੁਰੂ ਦਾ ਹੋ ਜਾ ਭਾਈ। ਤੇ ਭਾਈ ਸਾਹਿਬ ਜੀ ਨੇ ਭੋਜਨ ਤਿਆਰ ਕੀਤਾ, ਪ੍ਰਸ਼ਾਦਾ ਤਿਆਰ ਕੀਤਾ ਤੇ ਲੋਕਾਂ ਨੂੰ ਬੁਲਾਇਆ, ਸੰਗਤ ਨੂੰ ਬੁਲਾ ਕੇ ਪ੍ਰਸ਼ਾਦਾ ਛਕਾਇਆ।
ਕਹਿੰਦੇ ਇੱਕ ਗੁਰੂ ਦਾ ਸਿੱਖ ਜਿਹਦਾ ਇਤਿਹਾਸ ਵਿੱਚ ਨਾਮ ਲਿਖਿਆ ਭਾਈ ਕਮਲੀਆ, ਜਿਹੜਾ ਕਿ ਇੱਕੀ ਇੱਕੀ ਜਪਜੀ ਸਾਹਿਬ ਜੀ ਦੇ ਪਾਠ ਕਰਦਾ ਸੀ ਰੋਜ਼, ਤੇ ਭੋਜਨ ਉਹ ਉਹਦੇ ਤੋਂ ਛਕਦਾ ਸੀ ਜਿਹੜੀ ਸੰਗਤ ਕੇ ਅੰਮ੍ਰਿਤ ਵੇਲੇ ਉੱਠ ਕੇ ਇੱਕ ਦਿਨ ਵਿੱਚ ਜਪਜੀ ਸਾਹਿਬ ਦਾ ਪਾਠ ਕਰਦਾ ਨਾ, ਭੋਜਨ ਵੀ ਉਹਦੇ ਤੋਂ ਅੰਨ ਗ੍ਰਹਿਣ ਕਰਦਾ ਸੀ ਕਿ ਛਕਦਾ ਨਹੀਂ ਸੀ। ਆਖੋ ਸਤਨਾਮ। ਭਾਈ ਕਮਲੀਆ ਉਹਦਾ ਨਾਮ ਇਤਿਹਾਸ ਵਿੱਚ ਲਿਖਿਆ। ਤੇ ਭਾਈ ਕਮਲੀਆ ਜੀ ਲੰਘ ਰਹੇ ਸੀ, ਉਹਨਾਂ ਨੂੰ ਵੀ ਪਤਾ ਲੱਗਿਆ ਵੀ ਪ੍ਰਸ਼ਾਦਾ ਕੀਤਾ, ਲੰਗਰ ਕੀਤਾ। ਸੋਚਿਆ ਮਨਾ ਨਾਲੇ ਤੇ ਗੁਰੂ ਕੀਆਂ ਸੰਗਤਾਂ ਦੇ ਦਰਸ਼ਨ ਕਰ ਚੱਲਦੇ ਹਾਂ, ਨਾਲੇ ਭੋਜਨ ਛਕ ਚੱਲਦੇ ਹਾਂ, ਪ੍ਰਸ਼ਾਦਾ ਛਕ ਚੱਲਦੇ ਹਾਂ। ਜਦ ਤੱਕ ਭਾਈ ਕਮਲੀਆ ਜੀ ਭਾਈ ਬੁੱਧੂ ਦੇ ਦਰਵਾਜ਼ੇ ਤੇ ਪਹੁੰਚਦਾ ਹੈ, ਤਦ ਤੱਕ ਜਿਹੜਾ ਲੰਗਰ ਸੀ ਉਹ ਸ਼ੁਰੂ ਹੋ ਚੁੱਕਾ। ਜਦੋਂ ਭਾਈ ਕਮਲੀਆ ਦਰਵਾਜ਼ੇ ਤੇ ਗਿਆ, ਮਨਾ ਚੱਲ ਸੰਗਤਾਂ ਦੇ ਦਰਸ਼ਨ ਕਰ ਲਈਏ, ਨਾਲੇ ਪ੍ਰਸ਼ਾਦਾ ਪਾਣੀ ਛਕ ਲਵਾਂਗੇ, ਕਿਣਕਾ ਜਿੰਨਾ ਕੁ ਵੀ ਮਿਲ ਗਿਆ। ਤੇ ਦਰਵਾਜ਼ੇ ਤੇ ਗਏ ਨੂੰ ਜਵਾਬ ਦੇ ਦਿੱਤਾ, ਕਹਿੰਦੇ ਕਿੱਧਰ ਜਾ ਰਹੇ ਹੋ? ਕਹਿੰਦੇ ਮੈਂ ਵੀ ਅੰਦਰ ਜਾਣਾ, ਮੈਂ ਭੋਜਨ ਛਕਣਾ, ਪ੍ਰਸ਼ਾਦਾ ਛਕਣਾ ਹੈ। ਉਹ ਕਹਿੰਦੇ ਇੱਥੇ ਹੀ ਖੜ੍ਹ ਜਾਓ ਦਰਵਾਜ਼ੇ ਤੇ, ਹਜੇ ਨਹੀਂ ਅੱਗੇ ਜਾ ਸਕਦੇ, ਹਜੇ ਸੰਗਤ ਪ੍ਰਸ਼ਾਦਾ ਛਕ ਰਹੀ ਹੈ, ਸੰਗਤ ਛਕ ਕੇ ਜਾਏਗੀ ਤੇ ਬਾਅਦ ਵਿੱਚ ਫਿਰ ਤੁਸੀਂ ਛਕ ਲੈਣਾ। ਤੇ ਭਾਈ ਸਾਹਿਬ ਜੀ ਲਿਖਦੇ ਨੇ, ਕਹਿੰਦੇ ਭਾਈ ਕਮਲੀਏ ਨੂੰ ਫਿਰ ਭਾਈ ਬੁੱਧੂ ਨੇ ਇੱਥੇ ਤੱਕ ਵੀ ਕਿਹਾ, ਕਹਿੰਦੇ ਪਹਿਲਾਂ ਕਿੱਥੇ ਗਿਆ ਸੀ? ਆਖੋ ਸਤਨਾਮ। ਆ ਵੀ ਹੈ ਸਿੱਖ ਦੋਨੇ ਗੁਰੂ ਦੇ, ਧਿਆਨ ਦੇਣਾ। ਕਹਿੰਦੇ ਇੱਥੇ ਹੀ ਰੁਕ ਜਾਓ, ਸੰਗਤ ਛਕ ਕੇ ਜਾਏਗੀ ਤੇ ਫਿਰ ਤੁਸੀਂ ਛਕ ਲੈਣਾ। ਭਾਈ ਕਮਲੀਆ ਜੀ ਦਰਵਾਜ਼ੇ ਤੇ ਖੜੇ ਮੇਨ ਗੇਟ ਤੇ, ਉਧਰ ਅਰਦਾਸਾਂ ਸ਼ੁਰੂ ਹੋ ਗਿਆ। ਸੱਚੇ ਪਾਤਸ਼ਾਹ ਪ੍ਰਸ਼ਾਦਾ ਸੰਗਤਾਂ ਨੇ ਛਕੇ ਤੇ ਅਰਦਾਸਾ ਹੋਇਆ, ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਿਰਪਾ ਕਰਿਓ, ਬੁੱਧੂ ਦਾ ਆਵਾ ਜਿਹੜਾ ਉਹ ਪੱਕਾ ਨਿਕਲੇ। ਆਖੋ ਸਤਨਾਮ। ਸੰਗਤ ਚ ਅਰਦਾਸ ਹੋਈ। ਬਾਬਾ ਜੀ ਦੀ ਬਾਣੀ ਕਹਿੰਦੀ, ਬੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਕੋਹੇ। ਧਿਆਨ ਰੱਖਣਾ। ਕਹਿੰਦੇ ਜਦੋਂ ਇਹ ਅਰਦਾਸ ਹੋਈ ਤੇ ਇਹ ਲਫ਼ਜ਼ ਭਾਈ ਕਮਲੀਏ ਦੇ ਕੰਨਾਂ ਵਿੱਚ ਪਏ, ਉਹਨੇ ਸਹਿਜ ਸੁਭਾਏ ਕਹਿਤਾ, ਕਹਿੰਦਾ ਆਵਾ ਕੱਚਾ ਨਿਕਲਿਆ। ਆਖੋ ਸਤਨਾਮ। ਹੈ ਉਹ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸਿੱਖ ਹੈ, ਇਹ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸਿੱਖ, ਪਰ ਗੱਲ ਹੈ ਸਿਮਰਨ ਦੀ, ਗੱਲ ਹੈ ਕਮਾਈ ਦੀ। ਗੱਲਾਂ ਤੇ ਆਪਾਂ ਅੱਜ ਬੜੀਆਂ ਵੱਡੀਆਂ ਵੱਡੀਆਂ ਕਰਦੇ, ਕੋਈ ਫਲਾਣਾ ਆਏਂ ਹੋ ਗਿਆ ਜੀ, ਆ ਆਏਂ ਕਰੀਦਾ ਜੀ, ਤੇ ਕਮਾਈ ਹੈ ਨਹੀਂ। ਆਖੋ ਸਤਨਾਮ।
ਮੈਂ ਕਹਿੰਦਾ ਕਮਾਈ ਵਾਲੇ ਨੂੰ ਤੇ ਕਹਿਣ ਦੀ ਲੋੜ ਨਹੀਂ ਪੈਂਦੀ, ਉਹਨੂੰ ਬਹੁਤਾ ਬੋਲਣ ਦੀ ਲੋੜ ਨਹੀਂ ਪੈਂਦੀ।
ਸੱਚੇ ਪਾਤਸ਼ਾਹ ਪਰਿਵਾਰ ਸੁੱਖ ਸ਼ਾਂਤੀ, ਬੱਚੇ ਦੀ ਮਿਹਰ ਫਤਿਹ ਕਰਨ ਧਿਆਨ ਪੂਰਾ ਚਾਂਦੀ
ਕਮਾਈ ਵਾਲੇ ਦੀ ਤੇ ਬਾਬਾ ਜੀ ਦੀ ਬਾਣੀ ਕਹਿੰਦੀ, ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਪਿੱਛੇ ਪਿੱਛੇ ਫਿਰਦੀ ਭੱਲੀ।
ਨੀਂਦੀ ਦੇ ਵਿੱਚ ਪਰਿਵਾਰ ਵਿੱਚ ਸੁੱਖ ਸ਼ਾਂਤੀ ਚੜ੍ਹਦੀਆਂ ਕਲਾ
ਭਾਵ ਕਿ ਜੋ ਸਮੇਂ ਅਨੁਸਾਰ ਉਹਦੇ ਸਿੱਖ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੈ, ਉਹ ਅਕਾਲ ਪੁਰਖ ਵਾਹਿਗੁਰੂ ਆਪ ਆਪਣੀ ਕਲਾ ਵਰਤਾ ਕੇ ਪੂਰੀ ਕਰਦਾ ਹੈ।
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ।
ਅਰਦਾਸਾ ਹੋਇਆ, ਭਾਈ ਬੁੱਧੂ ਦਾ ਆਵਾ ਪੱਕਾ ਨਿਕਲੇ ਤੇ ਭਾਈ ਕਮਲੀਏ ਨੇ ਜਦੋਂ ਗੇਟਾਂ 'ਚ ਦਰਵਾਜ਼ੇ 'ਚ ਖੜੇ ਸੁਣਿਆ ਤੇ ਕਹਿੰਦਾ ਆਵਾ ਕੱਚਾ ਹੀ ਨਿਕਲੇ। ਆਖੋ ਸਤਨਾਮ। ਪ੍ਰਸ਼ਾਦਾ ਪਾਣੀ ਸੰਗਤਾਂ ਛਕ ਕੇ ਚਲੀਆਂ ਗਈਆਂ ਤੇ ਭਾਈ ਕਮਲੀਆ ਜੀ ਵੀ ਦਰਵਾਜ਼ੇ ਤੋਂ ਬਾਹਰ ਹੀ ਮੁੜ ਗਏ। ਇਤਿਹਾਸਕਾਰ ਲਿਖਦੇ ਭਾਈ ਬੁੱਧੂ ਨੇ ਫਿਰ ਬੜਾ ਲੱਭਿਆ, ਭਾਈ ਕਮਲੀਏ ਦੇ ਮਗਰ ਵੀ ਗਿਆ, ਪਰ ਭਾਈ ਕਮਲੀਆ ਜੀ ਫਿਰ ਦਰਸ਼ਨ ਨਹੀਂ ਹੋਏ। ਆਖੋ ਸਤਨਾਮ, ਫਿਰ ਨਹੀਂ ਮਿਲੇ। ਤੇ ਫਿਰ ਜਿੱਥੇ ਜਿਸ ਆਵੇ ਦੀ ਗੱਲ ਹੋ ਰਹੀ ਸੀ ਤੇ ਉਹ ਸੈਂਪਲ ਵੇਖਣ ਵਾਸਤੇ ਜਦੋਂ ਵੇਖਿਆ ਤੇ ਇੱਟਾਂ ਕੱਢੀਆਂ, ਉਹ ਪਿੰਨੀਆਂ ਨਿਕਲ ਗਈਆਂ। ਤੇ ਮਹਾਰਾਜ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਕੋਲੇ ਗਿਆ ਭੱਜਿਆ ਭਾਈ ਬੁੱਧੂ। ਕਹਿੰਦਾ ਸੱਚੇ ਪਾਤਸ਼ਾਹ, ਤੁਸੀਂ ਤੇ ਕਹਿੰਦੇ ਸੀ ਆਵਾ ਪੱਕਾ ਨਿਕਲੇਗਾ, ਗੁਰੂ ਕਾ ਲੰਗਰ ਛਕਾਈ, ਸੰਗਤਾਂ ਨੂੰ ਭੋਜਨ ਪ੍ਰਸ਼ਾਦਾ ਛਕਾਏ। ਕਹਿੰਦੇ ਆਵਾ ਤੇ ਫੇਰ ਕੱਚਾ ਨਿਕਲੇ। ਆਖੋ ਸਤਨਾਮ। ਮਹਾਰਾਜ ਕਹਿੰਦੇ ਸਾਰੀ ਸੰਗਤ ਖੁਸ਼ ਹੋ ਕੇ ਗਈ? ਹਾਂ ਮਹਾਰਾਜ। ਸਭ ਨੇ ਪ੍ਰਸ਼ਾਦਾ ਛਕਿਆ? ਹਾਂਜੀ। ਕਹਿੰਦੇ ਇੱਕ ਸਿੱਖ ਆਇਆ ਸੀ, ਕਮਲੀਆ ਨਾਮ ਦੱਸਦੇ ਆ ਉਹਦਾ। ਕਹਿੰਦੇ ਉਹ ਪ੍ਰਸ਼ਾਦਾ ਛਕਣ ਆਇਆ ਸੀ। ਮਹਾਰਾਜ ਕਹਿੰਦੇ ਫੇਰ ਕੀ ਗਿਆ? ਕਹਿੰਦੇ ਮੈਂ ਕਿਹਾ ਵੀ ਪਹਿਲਾਂ ਕਿੱਥੇ ਸੀ? ਆਖੋ ਸਤਨਾਮ। ਪਹਿਲਾਂ ਤੇ ਇੱਥੋਂ ਪੁਆਇੰਟ ਆਊਟ ਹੋ ਗਿਆ ਕੰਮ। ਇਹ ਇਹ ਸਿੱਖ ਇਹ ਘਰ ਕਿਹਦਾ? ਗੁਰੂ ਨਾਨਕ ਮਹਾਰਾਜ ਜੀ ਦਾ। ਇੱਥੇ ਚੋਰ ਵੀ, ਠੱਗ ਵੀ, ਸਭ ਹੁੰਦੇ ਨੇ। ਤੇ ਪਿਆਰਿਓ ਕਹਿੰਦੇ ਫੇਰ ਕਹਿੰਦੇ ਮਹਾਰਾਜ ਮੈਂ ਤੇ ਆਹ ਬਚਨ ਕਹੇ ਸੀ ਤੇ ਨਾਲ ਇਹ ਵੀ ਕਿਹਾ ਸੀ ਵੀ ਸੰਗਤ ਛਕ ਲਏਗੀ ਪ੍ਰਸ਼ਾਦਾ, ਸੰਗਤ ਉੱਠ ਕੇ ਬਾਹਰ ਆ ਜਾਏਗੀ ਤੇ ਬਾਅਦ ਵਿੱਚ ਤੁਸੀਂ ਛਕ ਲੈਣਾ। ਕਹਿੰਦੇ ਅਰਦਾਸ ਹੁੰਦੀ ਸੀ, ਅਰਦਾਸ ਹੋ ਰਹੀ ਸੀ, ਸੰਗਤ ਕਹਿ ਰਹੀ ਸੀ ਆਵਾ ਪੱਕਾ ਨਿਕਲੇ। ਉਹ ਜਾਂਦਾ ਜਾਂਦਾ ਸਹਿਜ ਸੁਭਾਏ ਕਹਿ ਗਿਆ ਵੀ ਆਵਾ ਕੱਚਾ ਹੀ ਨਿਕਲੇ। ਆਖੋ ਸਤਨਾਮ। ਮਹਾਰਾਜ ਕਹਿੰਦੇ ਭਾਈ ਬੁੱਧੂ, ਇਹ ਮੇਰੇ ਪੂਰਨ ਸਿੱਖ ਦੀ ਨਿਸ਼ਾਨੀ ਹੈ। ਆਖੋ ਸਤਨਾਮ।
ਫਿਰ ਹੁਣ ਸੱਚੇ ਪਾਤਸ਼ਾਹ ਹੁਣ ਕੀ ਹੋਊ? ਮਹਾਰਾਜ ਕਹਿੰਦੇ ਹੁਣ ਤੇ ਆਵਾ ਕੱਚਾ ਹੀ ਨਿਕਲੂ। ਆਖੋ ਸਤਨਾਮ। ਕਹਿੰਦਾ ਮਹਾਰਾਜ ਆਵਾ ਤੇ ਨਿਕਲੂ ਕੱਚਾ, ਮੈਂ ਤੇ ਸਾਰੀ ਉਮਰ ਕਰਜ਼ਾ ਮੋੜਦਾ ਹੀ ਮੁੜ ਮਰ ਜੂ। ਆਖੋ ਸਤਨਾਮ। ਮੈਂ ਤੇ ਫਿਰ ਸੁਰਖਰੂ ਨਾ ਹੋ ਜਾ। ਅਰਦਾਸ ਕੀਤੀ ਮਹਾਰਾਜ ਦੇ ਚਰਨਾਂ 'ਚ। ਮਹਾਰਾਜ ਕਹਿੰਦੇ ਲੰਗਰ ਲਾ, ਪ੍ਰਸ਼ਾਦਾ ਛਕਾ ਸੰਗਤਾਂ ਨੂੰ। ਚਲੋ ਖੈਰ ਨਿੱਕੀ ਜਿਹੀ ਭੁੱਲ ਹੋ ਗਈ। ਸਤਿਗੁਰ ਕਹਿੰਦੇ ਬੁੱਧੂ ਸਿਆਂ, ਇੱਕ ਤੇਰੇ ਨਾਲ ਬਚਨ ਕਰਦੇ ਆ, ਆਵਾ ਤੇਰਾ ਕੱਚਾ ਨਿਕਲੇਗਾ ਪਰ ਵਿਕੂ ਪੱਕਿਆਂ ਦੇ ਭਾਅ। ਆਖੋ ਸਤਨਾਮ। ਗੁਰਪੁਰੇ ਮੇਰੀ ਰਾਖ ਲਈ, ਗੁਰਪੁਰੇ ਮੇਰੀ ਰਾਖ ਲਈ,
ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ,
ਗੁਰਪੁਰੇ ਮੇਰੀ ਰਾਖ ਲਈ, ਗੁਰਪੁਰੇ ਮੇਰੀ ਰਾਖ ਲਈ।
ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ।
ਇੱਥੇ ਤੇ ਖੋਟਿਆਂ ਤੋਂ ਖਰੇ ਹੋ ਜਾਂਦੇ ਘਰ ਗੁਰੂ ਨਾਨਕ ਦਾ। ਕਹਿੰਦੇ ਆਵਾ ਨਿਕਲੇਗਾ ਤੇਰਾ ਕੱਚਾ ਪਰ ਵਿਕੂ ਪੱਕਿਆਂ ਦੇ ਭਾਅ, ਜਾ ਗੁਰੂ ਨਾਨਕ ਕਿਰਪਾ ਕਰਨਗੇ। ਆਖੋ ਸਤਨਾਮ। ਇਤਿਹਾਸ ਦੱਸਦਾ ਹੈ, ਕਹਿੰਦੇ ਬੜੀਆਂ ਬਾਰਿਸ਼ਾਂ ਹੋਈਆਂ ਫਿਰ ਉਹਨਾਂ ਦਿਨਾਂ ਦੇ ਵਿੱਚ ਉਸ ਇਲਾਕੇ ਦਾ ਇੱਕ ਰਾਜਾ ਆਪਣੀ ਹਵੇਲੀ ਬਣਾ ਰਿਹਾ ਸੀ, ਬੜਾ ਵੱਡਾ ਮਹਿਲ ਬਣਾਉਣਾ ਸੀ, ਉਹਨੂੰ ਬਹੁਤ ਜ਼ਿਆਦਾ ਇੱਟਾਂ ਦੀ ਲੋੜ ਸੀ। ਕਹਿੰਦੇ ਜਿੰਨੀਆਂ ਸੀ ਭਾਈ ਬੁੱਧੂ ਦੇ ਆਵੇ ਦੀਆਂ ਸਾਰੀਆਂ ਹੀ ਖਰੀਦ ਲਈਆਂ ਤੇ ਪੱਕਿਆਂ ਦੇ ਭਾਅ ਵਿਕ ਗਿਆ। ਆਖੋ ਸਤਨਾਮ। ਮਹਾਰਾਜ ਆਈਂ ਕਿਰਪਾ ਕਰਦੇ।